ਅੱਜ ਆਪਾਂ ਬੈਂਗਣ ਦੀ ਚਟਨੀ ਬਣਾਉਂਦੇ ਆ। ਬੈਂਗਣ ਦੀ ਚਟਨੀ ਬਣਾਉਣ ਵਾਸਤੇ ਮੈਂ ਇੱਕ ਬੈਂਗਣ ਲਿਆ ਏ, ਨਾਲ ਇੱਕ ਟਮਾਟਰ ਵੀ ਲੈ ਲਿਆ ਅਤੇ ਨਾਲ ਇੱਕ ਹਰੀ ਮਿਰਚ ਲਈ ਏ, ਜਿਨ੍ਹਾਂ ਨੂੰ ਆਪਾਂ ਤਿੰਨਾਂ ਚੀਜ਼ਾਂ ਨੂੰ ਭੁੰਨ ਲਵਾਂਗੇ। ਗੈਸ ਦੇ ਚੁੱਲ੍ਹੇ ਦੇ ਉੱਪਰ ਤਿੰਨੇ ਚੀਜ਼ਾਂ ਮੈਂ ਰੱਖ ਦਿੱਤੀਆਂ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤਾਂ ਮਿਰਚ ਤੇ ਭੁੱਜ ਚੁੱਕੀ ਆ, ਦੇਖੋ। ਇਹਨਾਂ ਦੇ ਛਿਲਕੇ ਜਿਹੜੇ ਆ ਉਤਾਰ ਦੇਵਾਂਗੇ, ਕਾਲੇ ਕਾਲੇ ਜਿਹੜੇ ਛਿਲਕੇ ਹੋਏ ਆ ਉਹ ਆਪਾਂ ਉਤਾਰ ਦੇਵਾਂਗੇ। ਤਾਂ ਬੈਂਗਣ ਨੂੰ ਚੰਗੀ ਤਰ੍ਹਾਂ ਆਪਾਂ ਹੋਰ ਭੁੰਨ ਲਵਾਂਗੇ। ਇਹ ਮਿਰਚ ਜਿਹੜੀ ਆ ਇਹਨੂੰ ਆਪਾਂ ਛਿੱਲ ਲਵਾਂਗੇ, ਕਾਲੇ ਜਿਹੇ ਛਿਲਕੇ ਜਿਹੜੇ ਇਹਦੇ ਸਾਰੇ ਉਤਾਰ ਦੇਵਾਂਗੇ, ਕਰਦ ਨਾਲ ਉਤਾਰ ਦੇਵਾਂਗੇ ਜਾਂ ਇਸ ਤਰ੍ਹਾਂ ਬੜੇ ਆਰਾਮ ਨਾਲ ਲੱਥ ਰਹੇ ਨੇ ਇਹ। ਟਮਾਟਰ ਦੇ ਛਿਲਕੇ ਵੀ ਉਤਾਰ ਦੇਵਾਂਗੇ। ਇਹ ਬਣਦੀ ਚਟਨੀ ਬਹੁਤ ਸਵਾਦ ਆ। ਅਤੇ ਆਹ ਦੇਖੋ, ਆਪਾਂ ਹੁਣ ਜਿਹੜਾ ਟਮਾਟਰ ਆ ਉਹਨੂੰ ਵੀ ਸਾਫ਼ ਕਰ ਲਿਆ, ਮਿਰਚ ਨੂੰ ਵੀ ਸਾਫ਼ ਕਰ ਲਿਆ ਅਤੇ ਹੁਣ ਆਪਾਂ ਬੈਂਗਣ ਜਿਹੜਾ ਆ ਉਹ ਵੀ ਬਣ ਗਿਆ ਸਾਡਾ, ਭੁੱਜ ਗਿਆ, ਯਾਨੀ ਕਿ ਉਹਨੂੰ ਵੀ ਦੇਖ ਕੇ ਸਾਫ਼ ਕਰ ਲਿਆ ਵਧੀਆ ਤਰ੍ਹਾਂ, ਮਤਲਬ ਦੇਖਿਆ ਵੀ ਕੀੜਾ ਨਾ ਹੋਏ ਵਿੱਚ। ਅਤੇ ਇਹ ਦੋ ਮਿਰਚਾਂ ਪਾਈਆਂ ਲਾਲ ਮੈਂ ਕੂੰਡੇ ਦੇ ਵਿੱਚ ਅਤੇ ਅੱਧਾ ਚਮਚਾ ਮੈਂ ਜੀਰੇ ਦਾ ਵੀ ਪਾ ਤਾ ਹੈ। ਇਹਦਾ ਟੇਸਟ ਬਹੁਤ ਆਉਂਦਾ ਜੀਰੇ ਦੇ, ਜੀਰੇ ਨਾਲ। ਥੋੜ੍ਹਾ ਜਿਹਾ ਨਮਕ ਪਾ ਤਾ ਸਵਾਦ ਅਨੁਸਾਰ। ਆਹ ਭੁੱਜੀ ਮਿਰਚ ਵੀ ਵਿੱਚੇ ਰੱਖ ਦਿੱਤੀ ਹੈ, ਮੈਂ ਕਿਹਾ ਚੱਲ ਇਹ ਵੀ ਪਹਿਲਾਂ ਕੁੱਟ ਲੈਂਦੇ ਇਹਨੂੰ। ਮਿਰਚ ਜਿਹੜੀ ਸੁੱਕੀ ਸੀ ਉਹਨੂੰ ਵੀ ਪਹਿਲਾਂ ਕੁੱਟ ਲਿਆ ਅਤੇ ਜੀਰੇ ਉਹਨੂੰ ਵੀ ਸਾਰੀਆਂ ਮਿਰਚਾਂ ਤਿੰਨੇ ਹੀ ਕੁੱਟ ਲਈਆਂ ਨੇ, ਬਰੀਕ ਕਰ ਲਈਆਂ ਸੀ। ਹੁਣ ਟਮਾਟਰ ਵੀ ਆਪਾਂ ਪਹਿਲਾਂ ਬਰੀਕ ਕਰ ਲਵਾਂਗੇ। ਬੈਂਗਣ ਵੀ ਵਿੱਚੇ ਹੀ ਰੱਖ ਕੇ ਇਸੇ ਤਰ੍ਹਾਂ ਹੀ ਭੁੰਨ ਸਾਰਾ ਕੁੱਟ ਦੇਵਾਂਗੇ। ਇਸ ਤਰ੍ਹਾਂ ਹੀ ਇਹ ਜਿਹੜੀ ਚਟਨੀ ਹੈ ਇਹਨੂੰ ਬਰੀਕ ਕਰ ਲਵਾਂਗੇ ਪਹਿਲਾਂ। ਇਹ ਵੀ ਇੱਕ ਪੰਜਾਬੀ ਚਟਨੀ ਆ, ਇਹ ਵੀ ਬੜੀ ਸਵਾਦ ਲੱਗਦੀ ਹੈ, ਬਹੁਤ ਹੀ ਵਧੀਆ ਟੇਸਟ ਬਹੁਤ ਹੀ ਹੁੰਦਾ ਇਹਦਾ ਵੀ। ਇਹ ਵੀ ਕਿਤੇ ਬਣਾ ਕੇ ਖਾ ਕੇ ਦੇਖਿਓ। ਹੁਣ ਇਹ ਕੱਢ ਲਈ ਹੈ ਮੈਂ ਇੱਕ ਪਲੇਟ ਦੇ ਵਿੱਚ। ਦੁਬਾਰਾ ਗੈਸ ਬਾਲਦੀ ਹਾਂ ਮੈਂ। ਮੈਂ ਗੈਸ ਬਾਲ ਦਿੱਤਾ ਹੈ, ਹੁਣ ਮੈਂ ਥੋੜ੍ਹਾ ਜਿਹਾ ਤੇਲ ਪਾਉਂਗੀ ਰਿਫਾਇੰਡ ਦੇ ਵਿੱਚ, ਫਰਾਈ ਪੈਨ ਦੇ ਵਿੱਚ।